ਰਾਜਸਥਾਨ ਸਫ਼ਰ ਦੀ ਇਸ ਸੀਰੀਜ਼ ਵਿੱਚ ਤੁਹਾਡਾ ਸਵਾਗਤ ਹੈ ਇੱਕ ਵਾਰ ਫਿਰ ਤੋਂ। ਤੇ ਅਸੀਂ ਹੁਣ ਫਤਿਹਪੁਰ ਸੀਕਰੀ ਤੋਂ ਚੱਲ ਪਏ ਹਾਂ। ਆਗਰਾ ਤੋਂ ਅਸੀਂ ਨਿਕਲ ਗਏ ਹਾਂ ਤੇ ਤਕਰੀਬਨ 217 ਕਿਲੋਮੀਟਰ ਦਾ ਸਾਡਾ ਜਿਹੜਾ ਸਫ਼ਰ ਹੈਗਾ ਆਗਰੇ ਤੋਂ ਜੈਪੁਰ ਵੱਲ ਦਾ। ਰਸਤੇ ਵਿੱਚ ਰੁਕ ਕੇ ਪੈਟਰੋਲ ਪੰਪ ਤੋਂ ਪੈਟਰੋਲ ਵਗੈਰਾ ਪਵਾ ਕੇ ਤੇ ਅਸੀਂ ਹੁਣ ਅੱਗੇ ਵਧ ਰਹੇ ਹਾਂ। ਤੇ ਰਾਤੀ ਦਿਖਾਣ ਲਈ ਤੁਹਾਡੇ ਵਾਸਤੇ ਕੁਛ ਨਹੀਂ ਹੈ, ਕਿਉਂਕਿ ਚਾਰੇ ਪਾਸੇ ਹਨੇਰਾ ਹੈ ਤੇ ਰੋਡ ਦੀ ਕੰਡੀਸ਼ਨ ਕਾਫੀ ਵਧੀਆ ਹੈ। ਲਓ ਜੀ, ਜੈਪੁਰ ਅਸੀਂ ਪਹੁੰਚ ਚੁੱਕੇ ਹਾਂ ਤੇ ਜੈਪੁਰ ਐਂਟਰ ਕਰਦਿਆਂ ਹੀ ਸਾਡਾ ਸਵਾਗਤ ਇਸ ਟਨਲ ਨੇ ਕੀਤਾ। ਕਾਫੀ ਵਧੀਆ ਟਨਲ ਜਿਹੜੀ ਉਹ ਬਣੀ ਹੋਈ ਹੈ ਤੇ ਟਾਈਮ ਤਕਰੀਬਨ 9:30 ਦੇ ਕਰੀਬ ਹੋ ਚੁੱਕਿਆ। 6:30 ਅਸੀਂ ਚੱਲੇ ਸੀ ਆਗਰਾ ਤੋਂ ਤੇ ਤਕਰੀਬਨ 3 ਘੰਟੇ ਦਾ ਸਫ਼ਰ ਕਰਕੇ ਅਸੀਂ ਪਹੁੰਚ ਗਏ ਹਾਂ ਜੈਪੁਰ। ਸੋ ਤੁਹਾਨੂੰ ਹੁਣ ਕੱਲ੍ਹ ਮਿਲਦੇ ਹਾਂ ਤੇ ਕੱਲ੍ਹ ਜੈਪੁਰ ਘੁਮਾਉਂਦੇ ਹਾਂ।
Good morning, guys. ਇੱਕ beautiful morning with a beautiful day. आओ जिएं इस पल को with Musafir The Lost Traveller के साथ। Welcome to Pink City Jaipur. ਜੈਪੁਰ ਨੂੰ ਪਿੰਕ ਸਿਟੀ ਵੀ ਕਹਿੰਦੇ ਨੇ। ਤੇ ਅਸੀਂ ਰਾਤੀ ਰੂਮ ਜਿਹੜਾ ਪਹਿਲਾਂ ਹੀ ਬੁੱਕ ਕਰਵਾ ਲਿਆ ਸੀ, ਤਾਂ ਸਾਡਾ ਰੂਮ ਸੀ, ਮੈਂ ਰੂਮ ਵੀ ਦਿਖਾਨਾ। ਤੇ ਅੱਜ ਦਾ ਜਿਹੜਾ ਪ੍ਰੋਗਰਾਮ ਹੈਗਾ ਆ, ਅਸੀਂ ਹੁਣ ਰਾਜਸਥਾਨ ਦੇ ਵਿੱਚ ਐਂਟਰ ਕਰ ਚੁੱਕੇ ਹਾਂ ਤੇ ਹੁਣ 10-12 ਦਿਨ ਅਸੀਂ ਰਾਜਸਥਾਨ ਦੇ ਵਿੱਚ ਹੀ ਘੁੰਮਾਂਗੇ। ਇਹਦੇ ਵਿੱਚ ਪਹਿਲਾਂ ਜੈਪੁਰ ਸੀ, ਫਿਰ ਅੱਜ ਹੋ ਸਕਦਾ ਅਸੀਂ ਸ਼ਾਮੀ ਅਜਮੇਰ ਸ਼ਰੀਫ ਤੇ ਪੁਸ਼ਕਰ ਨਾਈਟ ਸਟੇ ਕਰੀਏ। ਉਸ ਤੋਂ ਬਾਅਦ ਜਿਉਂ ਜਿਉਂ ਅੱਗੇ ਵਧਾਂਗੇ, ਤੁਹਾਨੂੰ ਆਪਣੇ ਪ੍ਰੋਗਰਾਮ ਬਾਰੇ ਦੱਸਦੇ ਰਹਾਂਗੇ। ਫਿਲਹਾਲ ਅਸੀਂ ਇਸ ਟਾਈਮ ਜੈਪੁਰ ਦੇ ਵਿੱਚ ਹਾਂ ਤੇ ਹੁਣ ਜੈਪੁਰ ਜ਼ੂ ਵੇਖਾਂਗੇ, ਆਮੇਰ ਫੋਰਟ ਤੇ ਉਸ ਤੋਂ ਇਲਾਵਾ ਜੰਤਰ ਮੰਤਰ, ਹਵਾ ਮਹਿਲ। ਇਹ ਸਾਡਾ ਰੂਮ ਸੀ। ਰੂਮ ਅਸੀਂ ਪਹਿਲਾਂ ਹੀ ਆਨਲਾਈਨ ਬੁੱਕ ਕਰ ਲਿਆ ਸੀ ਤੇ ਦੋ ਬੈੱਡ ਲੱਗੇ ਨੇ ਸਾਹਮਣੇ, ਅਟੈਚ ਬਾਥਰੂਮ ਤੇ ਟੀਵੀ ਵਗੈਰਾ ਅਟੈਚ ਸੀ ਸਾਰਾ। ਇਹ ਸਾਡਾ ਰੂਮ ਸੀ ਪਿਛਲੀ ਰਾਤ। ਨਾਲ ਬਾਲਕੋਨੀ ਵੀ ਹੈਗੀ ਹੈ ਤੇ ਇੱਥੋਂ ਵਿਊ, ਉਹ ਦਰਵਾਜ਼ਾ ਥੋੜ੍ਹੀ ਜ਼ੋਰ ਦੀ ਲੱਗਿਆ ਤਾਂ ਆਵਾਜ਼। ਇਹ ਵਿਊ ਕੁਛ ਪਿੰਕ ਸਿਟੀ ਜੈਪੁਰ ਦਾ। ਇੱਥੇ ਹਰ ਘਰ ਦੇ ਮੈਂ ਵੇਖਿਆ ਇਹ ਜਾਲੀਆਂ ਲੱਗੀਆਂ ਨੇ। ਸਾਹਮਣੇ ਵੀ ਅਸੀਂ ਵੇਖ ਰਹੇ ਹਾਂ ਤਕਰੀਬਨ ਜਾਲੀਆਂ ਨੇ, ਕਿਉਂਕਿ ਇੱਥੇ ਇੱਕ ਕਬੂਤਰ ਤੇ ਬਾਂਦਰਾਂ ਦਾ ਬੜਾ ਖੌਫ ਹੈ। ਬਾਂਦਰ ਘਰ 'ਚ ਵੜ ਕੇ ਫਿਰ ਨੁਕਸਾਨ ਕਰਦੇ ਨੇ। ਹਰਸ਼ ਦਾ ਰੂਮ ਸੀ, ਇੱਕ ਮਿੰਟ।
ਤੇ ਇਹ ਕਿਚਨ ਸੀ। ਇਹ ਸਾਰਾ ਇੱਥੇ ਦਾ ਏਰੀਆ ਜਿੱਥੇ ਅਸੀਂ ਰੁਕੇ ਸੀ। ਅਸਲ 'ਚ ਇਹ ਸਰਕਾਰੀ ਗੈਸਟ ਹਾਊਸ ਹੈ, ਗਵਰਨਮੈਂਟ। ਏਕਮ, ਸੀਰਤ ਤੇ ਹਰਸ਼ਵਿੰਦਰ ਸਿੰਘ।
Good morning from Jaipur, the pink city.
Pink city.
ਮੈਂ ਬ੍ਰੇਕਫਾਸਟ ਕਰ ਲਿਆ। ਹੁਣ ਬ੍ਰੇਕਫਾਸਟ ਕਰਕੇ ਅਸੀਂ ਐਕਸਪਲੋਰ ਕਰਦੇ ਹਾਂ ਪਿੰਕ ਸਿਟੀ ਨੂੰ ਤੇ ਦੇਖਦੇ ਹਾਂ ਇੱਥੇ ਕਿੰਨਾ ਕੁ ਪਿੰਕ ਕਲਰ ਮਿਲਦਾ ਹੈ।
ਹਾਂ, ਹਾਂਜੀ, ਤੇ ਦੱਸੋ।
ਤੁਹਾਨੂੰ ਵੀ ਦਿਖਾਉਂਦੇ ਹਾਂ।
मैं कुछ नहीं बोलना, बस आए बहुत अच्छा है।
ਬਹੁਤ ਅੱਛਾ ਹੈ, ਚਲੋ ਬੜਾ ਚੰਗਾ ਹੈ।
हाँ जी।
ਇੱਧਰ ਵੀ, ਇੱਧਰ ਇਹ ਸਟੇਅਰ ਪੌੜੀਆਂ ਸੀ ਇੱਥੋਂ ਅਸੀਂ ਉੱਤੇ ਆ ਕੇ ਰੁਕੇ ਸੀ ਤੇ ਕੁਛ ਇੱਦਾਂ ਦਾ ਇੱਕ ਵਾਰੀ ਦੁਬਾਰਾ ਆਉਂਦੇ ਹਾਂ ਤੇ ਫਿਰ ਉਸ ਤੋਂ ਬਾਅਦ ਅੱਗੇ ਚੱਲਦੇ ਹਾਂ। ਸਮਾਨ ਸਾਡਾ ਰੈਡੀ ਹੈ ਤੇ ਇਹ ਹਰਸ਼ ਦਾ ਰੂਮ ਸੀ। ਦੋ ਰੂਮ ਸੀ ਅਸਲ 'ਚ ਸਾਡੇ ਕੋਲ। ਤੇ ਆਹ ਸਾਹਮਣੇ ਬਾਹਰ ਦਾ ਵਿਊ ਮੈਂ ਉੱਧਰੋਂ ਵੀ ਵਿਖਾ ਚੁੱਕਿਆ। ਹਰ ਇੱਕ ਰੂਮ ਦੇ ਨਾਲ ਗੈਲਰੀ ਅਟੈਚ ਹੈ ਬਾਹਰ ਦੇ ਵਿਊ ਵਾਸਤੇ। ਸਾਹਮਣੇ ਪਹਾੜ ਵੀ ਨਜ਼ਰ ਆਉਂਦੇ ਨੇ ਸ਼ਾਇਦ ਤੁਹਾਨੂੰ, ਹਾਂ, ਸਾਹਮਣੇ ਉਹ ਪਹਾੜ ਨਜ਼ਰ ਆ ਰਹੇ। ਤੇ ਅੱਜ ਦਾ ਸਾਡਾ ਸਫ਼ਰ ਵਧੀਆ ਰਹੂਗਾ। ਜੈਪੁਰ ਦੇ ਵਿੱਚ ਅੱਜ ਦਾ ਦਿਨ ਹੈ ਤੇ ਸ਼ਾਮੀ ਦੇਖਾਂਗੇ ਕਿ ਅਸੀਂ ਪੁਸ਼ਕਰ ਰੁਕਦੇ ਹਾਂ ਜਾਂ ਰਸਤੇ ਦੇ ਵਿੱਚ ਕਿਤੇ। ਸੀਰਤ ਰੈਡੀ ਹੈ?
ਹਾਂਜੀ।
ਤੇ ਪਾਣੀ ਵਗੈਰਾ, ਬੋਟਲ ਵਗੈਰਾ ਅਸੀਂ ਲੈ ਲਈਆਂ ਸਾਰੀਆਂ ਨਾਲ ਤੇ ਅੱਗੇ ਹੁਣ ਚੱਲਦੇ ਹਾਂ।
वहीं से मिलती है। हमने पिछली बार पैकेज ले लिया था एक ना, सारा सारी इसका।
हो सकता है, पता नहीं, मैंने कभी
ਇਹ ਸਾਡੇ
अच्छा, आप गए नहीं घूमने कभी?
एक बार गया था बस ग्वालियर।
ਇੱਥੇ ਇਹਨਾਂ ਕੋਲ ਅਸੀਂ ਰੁਕੇ ਹੋਏ ਸੀ।
आप यहीं के हो?
हाँ, वो बोलते हैं ना, घर का जो भी जो अपना गाँव का सिर्फ।
अच्छा। हाँ, बिल्कुल सही बात है। हम भी चंडीगढ़
अपनी लोकल जगह पे बहुत कम घूमते हैं।
नहीं, हम पहले ना पूरा एरिया घूमने से पहले चंडीगढ़ का एक एक कोना घूमा हुआ है।
नहीं, वो तो घूमना है वैसे।
ਇੱਧਰ ਦੀਆਂ ਗੱਡੀਆਂ ਥੱਲੇ ਖੜੀਆਂ ਨੇ। ਸਮਾਨ ਵਗੈਰਾ ਬੱਚਿਆਂ ਨੇ ਪਹਿਲਾਂ ਸੈੱਟ ਕਰ ਚੁੱਕੇ, ਸੈੱਟ ਕਰ ਲਿਆ। ਬੱਚੇ ਵੱਡੇ ਹੋ ਗਏ ਨੇ ਤੇ ਆਪੇ ਜ਼ਿੰਮੇਵਾਰੀਆਂ ਆਪਣੀਆਂ ਸਮਝਣ ਲੱਗ ਗਏ ਨੇ। ਇਹ ਸਮਾਨ ਵਗੈਰਾ ਡੇਲੀ ਸਫ਼ਰ ਦਾ ਸਭ ਤੋਂ ਜਿਹੜਾ ਮੁਸ਼ਕਲ ਕੰਮ ਹੁੰਦਾ ਰਾਤੀ ਸਮਾਨ ਗੱਡੀ ਚੋਂ ਲਾਹਣਾ ਤੇ ਸਵੇਰੇ ਸੈੱਟ ਕਰਨਾ, ਤੇ ਉਹੀ ਚੀਜ਼ ਅਸੀਂ ਲੱਗੇ ਹੋਏ ਹਾਂ ਕਰਨ। ਹਰਸ਼ ਲੱਗਾ ਤੇ ਇੱਧਰ ਗੱਡੀ ਦੇ ਵਿੱਚ ਬੇਟੇ ਉਹ ਸ਼ੀਸ਼ੇ ਸਾਫ਼ ਕਰ ਮਾਮੂ ਦੀ ਗੱਡੀ ਦੇ, ਉਹ ਲੈ ਲੈ ਕੱਪੜਾ, ਸ਼ੀਸ਼ੇ ਸਾਫ਼ ਕਰ। ਤੇ ਸਮਾਨ ਵਗੈਰਾ ਸਾਡਾ ਸਾਰਾ ਸੈੱਟ ਏਕਮ ਨੇ ਕਰਤਾ ਸਾਰਾ ਸੈੱਟ।
ਤੇ ਹੁਣ ਸੀਰਤ, ਦੂਜਾ ਮਾਈਕ੍ਰੋਫੋਨ ਕਿੱਥੇ ਹੈ? ਸੀਰਤ, ਮਾਈਕ੍ਰੋਫੋਨ ਬੇਟਾ ਦੂਜਾ ਹੈ ਤੁਹਾਡੇ ਕੋਲ ਹੈ? ਅੱਛਾ, ਤੁਹਾਡੇ ਕੋਲ ਹੈ। ਵੀਰ ਜੀ ਨੂੰ ਦੇ ਦਿਓ, ਵੀਰ ਜੀ ਨੂੰ ਦੇ ਦਿਓ। ਸਾਡੇ ਬੰਦੇ ਦੇ ਕੱਚੇ ਕੰਮ, ਸਮਾਨ ਸਮਾਨ ਵਗੈਰਾ ਲਿਆਏ ਸੀ ਸਾਰਾ।
ਬੈਗ ਭੁੱਲਿਆ ਸੀਗਾ ਤੇ
ਆ ਮੇਨ ਬੈਗ ਜਿਹਦੇ ਤੇ ਸਾਰੀ ਸੰਪਤੀ ਸੀ, ਉਹ ਉੱਤੇ ਭੁੱਲਿਆ ਸੀ, ਪਰ ਓਨਰ ਬੜੇ,
ਭੁੱਲਿਆ ਸੀਗਾ ਜੀ ਮੈਂ। ਕੋਈ ਗੱਲ ਨਹੀਂ, ਇਹ ਮੈਨੂੰ ਇਹਦੇ ਪਰ ਆਪਣੇ ਉੱਪਰ ਪੂਰਾ ਯਕੀਨ ਹੈ ਕਿ ਮੈਂ ਭੁੱਲਣਾ ਸੀ ਕੁਛ ਨਾ ਕੁਛ।
ਹਾਂ, ਓਨਰ ਬੜੇ ਚੰਗੇ, ਉਹ ਦੇਖ ਹੁਣੇ ਫੜਾ ਕੇ ਗਏ ਉੱਥੋਂ। ਤੇ ਇਹ ਏਰੀਆ ਸੀ ਜਿੱਥੇ ਅਸੀਂ ਰੁਕੇ ਸੀ, ਆਹ ਸਾਰਾ ਏਰੀਆ। ਚਲੋ ਫਿਲਹਾਲ ਅੱਗੇ ਜੁਆਇਨ ਕਰਦੇ ਹਾਂ, ਸਮਾਨ ਵਗੈਰਾ ਸੈੱਟ ਕਰਕੇ ਤੇ ਇੱਥੋਂ ਚੱਲਦੇ ਹਾਂ ਅਗਲੀ ਡੈਸਟੀਨੇਸ਼ਨ, ਜੋ ਟੂਰਿਸਟ ਮੇਨ ਅਟਰੈਕਸ਼ਨ ਹੋਊਗੀ ਜੈਪੁਰ ਸਿਟੀ ਦੀ। ਲਓ ਜੀ, ਅਸੀਂ ਜੈਪੁਰ ਜੋ ਚਿੜੀਆ ਘਰ ਹੈ, ਜ਼ੂ, ਇੱਥੇ ਉੱਥੇ ਪਹੁੰਚੇ ਹਾਂ। ਤੇ ਪਹਿਲਾਂ ਤਾਂ ਗੱਡੀਆਂ ਪਾਰਕਿੰਗ ਦੇ ਵਿੱਚ ਲਾਈਆਂ। ਇਹ ਕੁਛ ਆਸੇ-ਪਾਸੇ ਦਾ ਮਾਹੌਲ ਹੈ ਸਾਰੇ ਪਾਸੇ, ਤੇ ਕੋਈ ਮੇਨ ਰੋਡ ਹੈ ਕਿਉਂਕਿ ਆਵਾਜਾਈ ਬਹੁਤ ਜ਼ਿਆਦਾ ਹੈ ਇੱਥੇ, ਪਰ ਬਹੁਤ ਸਾਫ਼ ਸੁਥਰੀ ਸਿਟੀ ਹੈ, ਸੋਹਣੀ ਸਿਟੀ ਹੈ। ਤੇ ਹੁਣ ਚਿੜੀਆ ਘਰ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਸਾਡੀ ਪਾਰਕਿੰਗ, ਅਸੀਂ ਗੱਡੀਆਂ ਕਿੱਥੇ ਲਾਈਆਂ ਮੈਂ ਵਿਖਾਉਣਾ ਤੁਹਾਨੂੰ। ਹਰਸ਼ ਨੇ ਗੱਡੀ ਇੱਥੇ ਲਾਈ ਹੈ ਤੇ ਹੁਣ ਅੰਦਰ ਚੱਲਦੇ ਹਾਂ, ਦੇਖਦੇ ਹਾਂ। ਹਰਸ਼ ਕੋਈ ਗੱਲ ਕਰ ਰਿਹਾ ਕਿ ਸ਼ਾਇਦ ਕੋਈ ਆਨਲਾਈਨ ਬੁਕਿੰਗ ਹੈਗੀ ਹੈ ਤਾਂ ਆਨਲਾਈਨ ਕਰਵਾ ਲੈਂਦੇ ਹਾਂ, ਨਹੀਂ ਤਾਂ ਫਿਰ ਉੱਥੇ ਮੈਨੂਅਲੀ ਲੈ ਲਾਂਗੇ ਟਿਕਟਾਂ ਜਾ ਕੇ। ਸੋ ਥੋੜ੍ਹੀ ਦੇਰ ਤੱਕ ਅੰਦਰ ਚੱਲਦੇ ਹਾਂ। ਹਾਂਜੀ, ਕਿੱਦਾਂ ਲੱਗ ਰਿਹਾ?
ਬਹੁਤ ਵਧੀਆ।
ਬਹੁਤ ਸੋਹਣਾ ਲੱਗ ਰਿਹਾ। ਜੈਪੁਰ ਬਹੁਤ ਸੋਹਣੀ ਸਿਟੀ ਹੈ, ਪਿੰਕ ਸਿਟੀ ਕਹਿੰਦੇ ਆ, ਰਾਜਸਥਾਨ ਦਾ ਹਾਰਟ ਹੈ ਇਹ। ਬਹੁਤ ਸੋਹਣੀ ਜਗ੍ਹਾ ਨੇ। ਤੁਸੀਂ ਸਾਡੇ ਨਾਲ ਜੁੜੇ ਰਹੋ, ਦੇਖਦੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰਦੇ ਰਹੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਸੋ ਅੰਦਰ ਚੱਲਦੇ ਹਾਂ ਹੁਣ, ਹਰਸ਼ ਕਿਸੇ ਨਾਲ ਗੱਲ ਕਰਦਾ, ਉਹ ਤੋਂ ਬਾਅਦ ਫਿਰ ਤੁਹਾਨੂੰ ਅੰਦਰ ਜੋ ਚਿੜੀਆ ਘਰ ਹੈਗੇ ਆ ਉਹ ਦਿਖਾਉਂਦੇ ਆ ਕਿ ਉੱਥੇ ਕਿਹੜੇ ਕਿਹੜੇ ਜਾਨਵਰ ਨੇ ਤੇ ਕੀ ਕੀ ਰੱਖਿਆ ਹੈ। ਇਹ ਬਿਲਕੁਲ ਸ਼ਹਿਰ ਦੇ ਵਿੱਚੋਂ ਵਿੱਚ ਹੈ ਤੇ ਇਸ ਕਰਕੇ ਪਰ ਇੱਥੇ ਹਰਿਆਵਲ ਵਗੈਰਾ ਬਹੁਤ ਹੈ। ਪਿੱਛੇ ਸਾਰਾ ਇਹ ਹਰੇ ਭਰੇ ਬਾਗ ਬੂਟੇ ਤੇ ਦਰਖਤ ਬਹੁਤ ਲਾਏ ਹੋਏ ਨੇ ਇੱਥੇ, ਰੁੱਖ ਬਹੁਤ ਲੱਗੇ ਹੋਏ ਨੇ ਇੱਥੇ। ਸੋ ਇੱਥੇ ਜ਼ਿਆਦਾ ਹੋਰ ਸ਼ਹਿਰਾਂ ਦੀ ਤਰ੍ਹਾਂ ਈ ਰਿਕਸ਼ਾ ਹੀ ਜ਼ਿਆਦਾ ਚੱਲਦੀਆਂ ਨੇ ਇੱਥੇ। ਔਰ ਈ ਰਿਕਸ਼ਾ ਜਾ ਰਹੀ ਹੈ। ਪਿੰਕ ਸਿਟੀ ਪਿੰਕ ਕਿਉਂ ਹੈ?
ਲੋਕ ਪਾਨ ਹੀ ਗੇਰ ਰਹੇ ਆ ਖਾ ਖਾ ਕੇ।
ਅੱਛਾ, ਪਾਨ ਵੇਖ ਕੇ ਨਾ ਸੜਕ ਤੇ ਬੰਦੇ ਥੁੱਕ ਦਿੰਦੇ ਆ ਕਈ, ਤੇ ਇਸ ਕਰਕੇ ਕਹਿ ਰਹੀ ਹੈ, ਕਹਿੰਦੀ ਵੀ ਪਿੰਕ ਸਿਟੀ ਪਿੰਕ ਇਸ ਕਰਕੇ। ਅਸਲ 'ਚ ਨਾ ਥੋੜਾ ਜਿਹਾ ਆਪਾਂ ਕਿਸੇ ਵੀ ਸਟੇਟ 'ਚ ਚਲੇ ਜਾਂਦੇ ਆ ਤੇ ਉੱਥੇ ਕੋਈ ਸਕੈਮਰ ਹੁੰਦੀ ਆ, ਸਕੈਮ ਬੜਾ ਚੱਲਦਾ। 10 ਰੁਪਏ ਦੀ ਚੀਜ਼ 20 ਰੁਪਏ ਨੂੰ, ਤੇ ਕਈ ਬੰਦੇ ਮਿਸਗਾਈਡ ਵੀ ਕਰਦੇ ਆ। ਕਿੱਦਾਂ ਐਕਸਪੀਰੀਅੰਸ?
ਐਕਸਪੀਰੀਅੰਸ ਇੱਥੇ ਬਸ ਥੋੜਾ ਧਿਆਨ ਨਾਲ ਚੱਲੋ। ਤੁਹਾਡੇ ਕੋਲ ਜੋ ਵੀ ਆਪਣਾ ਗਵਰਨਮੈਂਟ ਦੀ ਹੈਲਪ ਡੈਸਕ ਆ, ਉੱਥੇ ਤੁਸੀਂ ਇਨਫੋਰਮੇਸ਼ਨ ਲੈ ਕੇ ਤੇ ਆਪਣਾ ਅੱਗੇ ਚੱਲਦੇ, ਕਿਸੇ ਹੋਰ ਕਿਸੇ ਦੀ ਗੱਲਾਂ 'ਚ ਨਾ ਆਓ।
ਸੋ ਇਹ ਕੁਛ ਜਾਣਕਾਰੀਆਂ ਸਨ ਤੇ ਕਿਸੇ ਲੋਕਲ ਬੰਦੇ ਤੋਂ ਪੁੱਛ ਲਓ, ਅਗਲਾ ਗਾਈਡ ਕਰ ਦਿੰਦਾ। ਤੇ ਇੱਦਾਂ ਜੇ ਤੁਸੀਂ ਕਿਸੇ ਗਾਈਡ ਦੇ ਚੱਕਰ 'ਚ ਪਾਉਂਗੇ ਇੱਥੇ, ਤੇ ਸਾਰੇ ਤਾਂ ਨਹੀਂ, ਕੋਈ ਚੰਗੇ ਵੀ ਨੇ, ਸਾਰਿਆਂ ਨੂੰ ਅਸੀਂ ਮਾੜਾ ਨਹੀਂ ਕਹਿੰਦੇ, ਬਟ ਜ਼ਿਆਦਾ ਸਾਨੂੰ ਸਕੈਮਰ ਹੀ ਟੱਕਰੇ। ਸੋ ਜਦੋਂ ਵੀ ਜੈਪੁਰ (ਰਾਜਸਥਾਨ) ਘੁੰਮਣਾ ਤਾਂ ਇਸ ਚੀਜ਼ ਦਾ ਜ਼ਰੂਰ ਖਿਆਲ ਰੱਖੋ ਕਿ ਤੁਸੀਂ ਕਿਸੇ ਸਕੈਮ ਦੇ ਵਿੱਚ ਨਾ ਫਸੋ। ਕਬੂਤਰ ਬਹੁਤ ਜ਼ਿਆਦਾ ਹੈ ਇੱਥੇ ਤੇ ਲੋਕੀ ਨਾ ਇੱਥੇ ਕਬੂਤਰਾਂ ਨੂੰ ਦਾਣਾ ਖਾਣਾ ਬਹੁਤ ਪਾਉਂਦੇ ਆ। ਅਸੀਂ ਜਿੱਥੇ ਰੁਕੇ ਸੀ ਉੱਥੇ ਵੀ ਅਸੀਂ ਦੇਖਿਆ ਸੀ ਸਵੇਰੇ ਸਵੇਰੇ ਕੁਝ ਲੋਕੀ ਸੈਰ ਵੀ ਕਰਦੇ ਸੀ ਤੇ ਗਾਵਾਂ ਤੇ ਕਬੂਤਰਾਂ ਵਗੈਰਾ ਨੂੰ ਦਾਣਾ ਪਾਣੀ ਪਾ ਕੇ ਗਏ ਆ। ਸੋ ਹੁਣ ਅਸੀਂ ਅੱਗੇ ਵੱਧ ਰਹੇ ਹਾਂ, ਪਹਿਲਾਂ ਵੇਖਦੇ ਹਾਂ ਕਿ ਜ਼ੂ ਚੱਲਦੇ ਹਾਂ ਅੱਗੇ ਜਾਂ ਕਿਸ ਕੋਈ ਹੋਰ ਜਗ੍ਹਾ ਤੇ। ਤੇ ਫਿਲਹਾਲ ਬੱਚੇ ਜਾ ਰਹੇ ਨੇ ਅੱਗੇ।
ਸਤਿ ਸ਼੍ਰੀ ਅਕਾਲ ਬਾਬੂ ਜੀ, ਠੀਕ ਹੋ?
ਟਿਕਟਾਂ ਵਗੈਰਾ ਲੈਂਦੇ ਹਾਂ, ਫਿਲਹਾਲ ਰਸ਼ ਤਾਂ ਨਹੀਂ ਹੈ, ਨਹੀਂ ਤਾਂ ਕੱਲ੍ਹ ਸੈਟਰਡੇ ਸੰਡੇ ਹੋਣ ਕਰਕੇ ਕੱਲ੍ਹ ਤੇ ਪਰਸੋਂ ਬੜਾ ਰਸ਼ ਸੀ ਆਗਰਾ ਜਦੋਂ ਅਸੀਂ ਘੁੰਮਣ ਗਏ, ਤੇ ਅੱਜ ਮੈਨੂੰ ਲੱਗਦਾ ਕਿ ਮਾਹੌਲ ਠੀਕ ਹੈ।
ਐਂਟਰੀ
ਹਰਸ਼, ਕਿੰਨੇ ਦੀ ਪਰ ਪਰਸਨ?
22 ਰੁਪਏ,
22 ਰੁਪਏ, 22 ਰੁਪਏ ਨਾ?
22 ਰੁਪਏ। ਸੱਤ ਲੈ ਲੈਂਦੇ ਹਾਂ।
ਹਾਂ ਹਾਂ ਹਾਂ, ਸੀਰਤ ਦੀ
ਸੀਟ ਤਾਂ ਫ੍ਰੀ ਹੋਊਗੀ। ਕਿੰਨੀ ਏਜ ਦੀ ਹੈ?
ਦੇਖ ਲਓ,
ਅੰਡਰ ਏਜ 5 ਸਾਲ ਦੇ 8 ਏਜ ਆਣਗੀਆਂ।
ਬਿਲੋ 5, 8 ਹੀ ਆਣਗੇ। ਇਹ ਕੁਛ ਜਾਣਕਾਰੀ ਲਿਖੀ ਹੈ ਉੱਪਰ, ਤੁਸੀਂ ਪੜ੍ਹ ਸਕਦੇ ਹੋ। ਔਰ ਟਾਈਮ ਟੂ ਟਾਈਮ ਇਹ ਅਪਡੇਟ ਵੀ ਹੁੰਦੀ ਰਹਿੰਦੀ ਹੈ। ਪੁੱਛ ਲਾ, ਪੁੱਛ ਲਾ। ਫੋਨ ਦੀ ਤਾਂ ਨਹੀਂ ਲੱਗਦੀ ਵੈਸੇ?
ਫੋਨ ਹੀ ਹੈ ਤੇ ਕੈਮਰਾ ਫੋਨ ਨਹੀਂ ਹੈ, ਇਹ ਤਾਂ ਕੈਮਰਾ ਥੋੜੀ ਨਹੀਂ, ਫੋਨ ਹੈ।
ਫੋਨ ਦੀ ਤਾਂ ਨਹੀਂ ਕੋਈ ਲੱਗਦੀ? ਹਾਂ ਹਾਂ, ਫੋਨ ਦੀ ਨਹੀਂ ਹੈ। ਤੇ 22 ਰੁਪਏ ਪਰ ਪਰਸਨ ਇੱਥੇ ਟਿਕਟ ਹੈਗੀ ਹੈ ਤੇ ਕੈਮਰਾ ਐਡੀਸ਼ਨਲ ਚਾਰਜਿਸ 75 ਰੁਪੀਜ਼ ਹੈ, ਪਰ ਆਪਣੇ ਕੋਲ ਤਾਂ ਫੋਨ ਹੈ ਤੇ ਇਸ ਕਰਕੇ ਆਪਣਾ ਕੰਮ ਚੱਲ ਜਾਣਾ। ਜਾਣਕਾਰੀ ਦਿੱਤੀ ਹੈ, ਤੁਸੀਂ ਪੜ੍ਹ ਸਕਦੇ ਹੋ। ਤੇ ਬਿਲਕੁਲ ਇਹ ਸਾਹਮਣੇ ਸੜਕ ਤੇ ਇਹ ਜ਼ੂ ਪੈਂਦਾ। ਲਓ ਜੀ, ਅਸੀਂ ਐਂਟਰੀ ਕਰ ਚੁੱਕੇ ਹਾਂ ਜ਼ੂ ਦੇ ਵਿੱਚ। ਸਾਰੇ ਅੰਦਰ ਜਾ ਰਹੇ ਨੇ ਤੇ ਇਹ ਜ਼ੂ ਦਾ ਗੇਟ ਹੈ ਅੰਦਰੋਂ। ਤੇ ਚੱਲਦੇ ਹਾਂ, ਫਿਲਹਾਲ ਦੇਖਦੇ ਹਾਂ ਕਿ ਕਿਹੜੇ ਕਿਹੜੇ ਜਾਨਵਰ ਜ਼ੂ ਦੇ ਵਿੱਚ ਰੱਖੇ ਹੋਏ ਨੇ। ਪਰ ਇਹ ਵੀ ਐਕਸਪੀਰੀਅੰਸ ਹੈ, ਬੱਚੇ ਕਿਲੇ ਦੇਖ ਦੇਖ ਕੇ ਅੱਕ ਗਏ ਸੀ, ਅਸੀਂ ਕਿਹਾ ਥੋੜ੍ਹਾ ਚੇਂਜ ਕਰ ਲੈਂਦੇ।
ਕਿਲੇ ਦੇਖ ਕੇ ਅੱਕ ਗਏ ਤੇ ਹੁਣ ਥੋੜਾ ਜਿਹਾ ਬੱਚਿਆਂ ਨੂੰ ਰੀਫਰੈਸ਼ ਕਰ ਦਈਏ ਤੇ ਇੱਕ ਨੇਚਰ ਦੇ ਨਾਲ ਜੋੜੀਏ।
ਹੂੰ ਹੂੰ ਹੂੰ
ਤੇ ਐਨੀਮਲ ਬੜੇ ਵਧੀਆ ਇੱਥੇ ਕਹਿੰਦੇ ਦੇਖਣ ਨੂੰ ਮਿਲ ਸਕਦੇ ਆ। ਲੱਕੀ ਰਹੇ ਤਾਂ ਤੁਹਾਨੂੰ ਬਾਘ ਹੈਗਾ ਇੱਥੇ, ਲਾਇਨ, ਉਹ ਵੀ ਦਿਖਾਵਾਂਗੇ।
ਹਾਂ, ਨਹੀਂ ਟਾਈਗਰ, ਬਾਘ, ਟਾਈਗਰ, ਬਾਘ ਨੂੰ ਟਾਈਗਰ,
ਲਾਇਨ ਵੀ ਹੈ, ਬਾਘ, ਟਾਈਗਰ, ਬਾਘ ਐਂਡ ਲਾਇਨ।
ਹਾਂ ਟਾਈਗਰ, ਹਾਂ ਆ ਗਿਆ ਲਾਈਨ। ਚਲੋ ਵੇਖਦੇ ਹਾਂ, ਫਿਲਹਾਲ ਬੋਣੀ ਚੰਗੀ ਹੋਈ ਲੱਗਦੀ ਹੈ ਸਾਹਮਣੇ।
ਨੀਲ ਗਾਇ ਤਾਂ ਹੈਗੀ ਹੈ।
ਤੇ ਨੀਲਗਾ ਅਸੀਂ
ਇਹ ਹੈ
ਇਹ ਵੇਖਦੇ ਹਾਂ ਕੀ ਲਿਖਿਆ ਹੈ।
ਸਾਂਬਰ ਡੀਅਰ, ਇੱਥੇ ਪਹਿਲਾ ਜਿਹੜਾ ਕੇਜ ਇਹਨਾਂ ਨੇ ਬਣਾਇਆ ਹੋਇਆ ਸੀ, ਉਹਦੇ ਸਾਂਬਰ ਡੀਅਰ, ਉਹ ਮੇਲ ਸਾਂਬਰ ਡੀਅਰ, ਇਹ ਫੀਮੇਲ। ਅਸਲ 'ਚ ਜਦੋਂ ਵੀ ਟਾਈਗਰ ਜੰਗਲ ਦੇ ਵਿੱਚ ਆਪਣੇ ਸ਼ਿਕਾਰ ਵਾਸਤੇ ਨਿਕਲਦਾ ਤੇ ਸਭ ਤੋਂ ਪਹਿਲਾਂ ਇਹ ਹੋਰ ਜਾਨਵਰਾਂ ਨੂੰ ਜਿਹੜੀ ਸਟ੍ਰੈਸ ਕਾਲ ਰਾਹੀਂ ਇਹੀ ਜਾਨਵਰ ਜਿਹੜਾ ਸਾਂਬਰ ਡੀਅਰ ਇਹ ਅਗਾਹ ਕਰਵਾਉਂਦਾ ਕਿ ਸ਼ਿਕਾਰੀ ਸ਼ਿਕਾਰ 'ਤੇ ਹੈ ਤੇ ਆਪਣੀ ਸੇਫਟੀ ਜਿੱਦਾਂ ਵੀ ਹੋ ਸਕਦੀ ਹੈ ਕਰ ਲਓ।
ਇੱਥੇ ਇੰਨੇ ਕੰਫਰਟੇਬਲ ਨਹੀਂ ਹੁੰਦੇ ਜ਼ੂ ਦੇ ਵਿੱਚ, ਪਰ ਫਿਰ ਵੀ ਇਹ ਇੱਕ ਤਰ੍ਹਾਂ ਕੁਦਰਤ ਨਾਲ ਜੁੜਨ ਲਈ ਸਰਕਾਰ ਦਾ ਵਧੀਆ ਉਪਰਾਲਾ ਹੁੰਦਾ ਕੋਈ ਵੀ ਚਿੜੀਆ ਘਰ ਬਣਾਉਣਾ।
ਹੂੰ ਹੂੰ ਬਿਲਕੁਲ।
ਤੇ ਬੱਚੇ ਜਿਹੜੇ ਹੈਗੇ ਆ ਰੂਬਰੂ ਹੋ ਸਕਦੇ ਆ ਆਪਣੇ ਕੁਦਰਤ ਦੇ, ਹਾਂ, ਵਾਈਲਡ ਲਾਈਫ ਦੇ ਨਾਲ।
ਵਾਈਲਡ ਲਾਈਫ ਦੇ ਨਾਲ, ਉਹਨਾਂ ਨੂੰ ਪਤਾ ਲੱਗਦਾ, ਵਾਈਲਡ ਲਾਈਫ ਬਾਰੇ ਜਾਣਕਾਰੀ ਮਿਲਦੀ, ਕਿਉਂਕਿ ਸੋਹਣੇ ਸਿੰਗ ਹੈ, ਹਾਂ।
ਦੇਖੋ ਕਿੰਨਾ ਖੂਬਸੂਰਤ ਜਾਨਵਰ ਹੈ ਤੇ ਕਿੰਨੇ ਸੋਹਣੇ ਸਿੰਗ ਹੈ ਇਹਦੇ।
ਇਸ ਪਾਸੇ ਹੂੰ ਅਸਲ 'ਚ ਇਹ ਹਿਰਨ ਜਿਹੜਾ ਹੈਗੇ ਆ, ਇਹ ਇੱਕ ਬੱਕਰੀ ਦੀ ਨਸਲ ਹੈ।
ਹਿਰਨ ਬੋਲਦੇ ਆ ਜਿਹਨੂੰ।
ਸੋ ਅੱਗੇ ਵੱਧਦੇ ਆ, ਅੱਗੇ ਕਾਫੀ ਵੱਡਾ ਜ਼ੂ ਹੈ ਤੇ ਸਭ ਤੋਂ ਵੱਡੀ ਗੱਲ ਹੈ ਕਿ ਜ਼ੂ ਦੀ ਜਿਹੜੀ ਟਿਕਟ ਬੜੀ ਸਸਤੀ ਹੈ, 22 ਰੁਪਈਏ ਪਰ ਪਰਸਨ। ਸਾਹਮਣੇ
ਹੁਣ ਤਾਂ ਬਹਿ ਗਿਆ ਉਹ।
ਕ੍ਰੋਕੋਡਾਈਲ ਦਾ ਹੈਗੇ ਆ, ਉਹ ਅਸਲ 'ਚ ਪਾਣੀ ਚੋਂ ਨਿਕਲਿਆ ਤੇ ਪਿੱਛੇ ਆ ਰਹੀ ਹੈ ਬੱਚਾ ਪਾਰਟੀ।
ਹੈਲੋ ਹੈਲੋ,
ਤੇ ਅੱਗੇ ਵੱਧਦੇ ਆ, ਇੱਧਰ ਵੀ ਹੈ ਕੁਛ, ਇੱਧਰ ਤਾਂ ਮੋਰ ਹੈ।
ਉਹ ਰਿਹਾ ਚੀਕੂ। ਇਹ ਤਾਂ
ਹਾਂ, ਆਹ ਸਾਹਮਣੇ ਬੈਠੇ ਨੇ ਘੜਿਆਲ, ਐਲੀਗੇਟਰ।
ਹਾਂ, ਅਲੀਆ।
ਹਾਂ।
ਦੇਖਣ ਨੂੰ ਕਿੰਨਾ ਖੂਬਸੂਰਤ ਜਾਨਵਰ ਹੈ ਇਹ, ਪਰ ਦੂਰ ਤੋਂ ਸੋਹਣੇ ਲੱਗਦੇ ਆ।
ਹੂੰ ਹੂੰ ਬਿਲਕੁਲ, ਦੂਰ ਤੋਂ ਹੀ ਸੋਹਣਾ ਲੱਗਦਾ, ਦੂਰ ਮਜ਼ਾ ਆ ਰਿਹਾ। ਠੀਕ। ਹਾਂ ਜੱਸ, ਕਿੱਦਾਂ, ਵਧੀਆ ਲੱਗ ਰਿਹਾ ਨਾ?
ਹਾਂਜੀ, ਵਧੀਆ ਵਧੀਆ। ਹਾਂਜੀ ਹਾਂਜੀ, ਪੂਰਾ।
ਹਾਂ, ਪੈਸਾ ਵਸੂਲ। ਹਾਂ ਚਲੋ, ਅਸੀਂ ਪ੍ਰੈਫਰ ਕਰਾਂਗੇ ਵੀ ਜਦੋਂ ਜਦੋਂ ਵੀ ਤੁਸੀਂ ਜੈਪੁਰ ਆਓ ਤਾਂ ਇੱਥੇ ਵਿਜ਼ਿਟ ਜ਼ਰੂਰ ਕਰਕੇ ਜਾਇਓ।
ਹਾਂਜੀ, ਮੇਰੇ ਤਜਰਬੇ ਦੇ ਨਾਲ ਜਦੋਂ ਵੀ ਤੁਸੀਂ ਜੈਪੁਰ ਆਉਂਦੇ ਤਾਂ ਜ਼ਰੂਰ ਥੋੜ੍ਹਾ ਟਾਈਮ ਕੱਢ ਕੇ ਇੱਥੇ ਜ਼ਰੂਰ ਆਓ, ਕੁਦਰਤ ਨਾਲ ਜੁੜੋ ਤੇ ਆਪਣੇ ਬੱਚਿਆਂ ਨੂੰ ਵੀ ਜ਼ਰੂਰ ਦਿਖਾਓ ਇਸ ਚੀਜ਼ ਬਾਰੇ।
ਚਲੋ,
ਮਸਟ ਵਿਜ਼ਿਟ ਪਲੇਸ ਹੈ ਜ਼ੂ, ਜੈਪੁਰ ਜ਼ੂ।
ਹਾਂ ਹਾਂ, ਜੈਪੁਰ ਜ਼ੂ। ਸੋ ਉਹ ਥੱਲੇ ਦਾ ਪਾਰਟ ਸੀ ਤੇ ਹੁਣ ਉੱਤੇ ਚੱਲਦੇ ਹਾਂ। ਅਲੱਗ-ਅਲੱਗ ਇਹਨਾਂ ਦੇ ਭਾਗਾਂ 'ਚ ਵੰਡਿਆ ਹੋਇਆ, ਬੋਤਲਾਂ 'ਚ ਵੰਡਿਆ ਹੋਇਆ ਇਹ।
ਔਸਟ੍ਰਿਚ ਆ ਗਿਆ।
ਤੇ ਔਸਟ੍ਰਿਚ ਆ ਗਿਆ ਹੁਣ, ਆ ਜਾਓ ਔਸਟ੍ਰਿਚ ਦੇਖਦੇ ਹਾਂ। ਆ ਮੋਰ, ਸੀਰਤ ਕਰਦੀ ਹੈ ਫੋਟੋਗ੍ਰਾਫੀ।
ਓਏ, ਉੱਧਰ ਮੂੰਹ ਕਰ ਲੈ।
ਓਏ, ਉਧਰ ਮੂੰਹ ਕਰ ਲੈ। ਹਾਂ, ਆ ਲੈ, ਆ ਲੈ। ਇਹ ਆਸਟ੍ਰਿਚ, ਕਿੱਡੀ ਹਾਈਟ ਹੈ ਨਾ ਇਹਦੀ।
ਖਿਚੜੀ ਖਿਚੜੀ।
ਇਸ ਤੋਂ ਬਾਅਦ ਆਜੋ, ਅੱਗੇ ਵਧਦੇ ਹਾਂ। ਹੁਣ ਬੱਚੇ ਲੱਗੇ ਆ ਫੁੱਲ। ਇਹ ਬੱਚੇ, ਹਾਂਜੀ,
ਉਹਨੇ ਲੰਘ ਜਾਣਾ ਯਾਰ।
ਆ ਦੇਖਿਓ, ਬਸ ਆ ਜਾਲੀ ਆ ਗਈ।
ਕੀ ਹੋਇਆ? ਅੱਛਾ, ਜਾਲੀ ਆ ਗਈ।
ਉਹ ਦੇਖੋ ਨਲਕਾ
ਹਾਂਜੀ।
ਹਾਂ, ਫੋਟੋ ਤਾਂ ਵਧੀਆ ਖਿੱਚੀ ਸੀ, ਵਧੀਆ ਖਿੱਚੀ ਸੀ।
ਲੱਗਿਆ ਹੋਇਆ।
ਕੀ ਹੋਇਆ?
ਬੱਚੇ ਐਸੀ ਭੱਜ ਕੇ, ਹਰਸ਼ ਕਹਿੰਦਾ ਆਓ ਤੁਹਾਨੂੰ ਇੱਕ ਚੀਜ਼ ਦਿਖਾਣੇ ਆ। ਬਾਅਦ ਚ ਕਹਿੰਦਾ ਉਹ ਦੇਖੋ ਨਲਕਾ ਲੱਗਿਆ ਹੋਇਆ।
ਮੇਰਾ ਬੱਚਾ ਉਹ ਮੈਨੂੰ ਥੋੜੀ ਦੇਰ ਗੁੱਸਾ ਹੋਊਗਾ, ਸਾਡੇ ਗੁੱਸਾ ਹੁੰਦਾ ਫਿਰ ਮੈਨੂੰ ਮਨਾਊਗਾ।
ਗੱਲ ਦਿਲ, ਮੈਂ ਕਿਹਾ ਦਿਲ ਤੇ ਨਹੀਂ ਲਾਣੀ ਗੱਲ। ਇਹ ਹੈ ਜੀ ਕੱਛੂ ਕੁੰਮਾ। ਸਾਹਮਣੇ ਲਿਖਿਆ ਹੈ ਨੈਚੁਰਲ ਹਿਸਟਰੀ ਮਿਊਜ਼ੀਅਮ, ਪ੍ਰਾਕਿਰਤਿਕ ਇਤਿਹਾਸ ਸੰਗ੍ਰਹਾਲਯ। ਸੋ
ਇਸ ਨੈਚੁਰਲ ਹਿਸਟਰੀ ਮਿਊਜ਼ੀਅਮ ਦੇ ਵਿੱਚ ਦੱਸਿਆ ਗਿਆ ਕਿ ਜਿਹੜੇ ਜੰਗਲੀ ਜਾਨਵਰ ਹੁੰਦੇ ਨੇ, ਉਹ ਜੰਗਲ ਵਿੱਚ ਕਿਵੇਂ ਰਹਿੰਦੇ ਨੇ, ਕਿਵੇਂ ਉਹ ਸਰਵਾਈਵ ਕਰਦੇ ਨੇ। ਇਹ ਸਾਰਾ ਕੁਛ ਇੱਕ ਮਿਊਜ਼ੀਅਮ ਬਣਾ ਕੇ ਆਉਣ ਵਾਲੇ ਟੂਰਿਸਟ ਵਗੈਰਾ ਵਾਸਤੇ ਇਹ ਸਾਰਾ ਦਰਸਾਇਆ ਗਿਆ। ਅਤੇ ਅੱਗੇ ਵਧਦੇ ਹਾਂ, ਅੱਗੇ ਦੇਖਦੇ ਹਾਂ ਹੋਰ ਕੀ ਕੀ ਹੈ।
ਟਾਈਗਰ, ਬਾਘ ਤੇ ਜਰਕ, ਹਾਈਨਾ ਜਿਹਨੂੰ ਕਹਿੰਦੇ ਆ, ਵੋਲਫ, ਭੇੜੀਆ ਤੇ ਪੈਂਥਰ, ਵੁਲਟੂਰਾਨ ਤੇ ਚੀਟੀ ਖੋਰ ਜਿਹੜਾ ਕੀੜੀਆਂ ਖਾਂਦਾ, ਰੈੱਡ ਲਾਲ ਪਾਂਡਾ ਤੇ ਘੜਿਆਲ ਤੁਸੀਂ ਦੇਖ ਸਕਦੇ ਹੋ। ਇਹ ਸਾਹਮਣੇ ਟਾਈਗਰ ਦੀ ਸਕਿਨ ਇੱਥੇ ਜ਼ੂ ਦੇ ਵਿੱਚ ਲਗਾਈ ਗਈ ਹੈ।
ਇਹ ਸੀ ਜੈਪੁਰ ਦਾ ਚਿੜੀਆਘਰ, ਦੇਖ ਚੁੱਕੇ ਹਾਂ। ਜ਼ਿਆਦਾ ਵੱਡਾ ਨਹੀਂ ਪਰ ਕਾਫੀ ਕੁਛ ਅੰਦਰ ਹੈਗੇ ਆ ਜੰਗਲੀ ਜਾਨਵਰ ਵਗੈਰਾ ਦੇਖਣ ਨੂੰ। ਤੇ ਫਿਲਹਾਲ ਹੁਣ ਚੱਲਦੇ ਹਾਂ ਅਗਲੀ ਟੂਰਿਸਟ ਡੈਸਟੀਨੇਸ਼ਨ ਤੇ। ਸ਼ਾਇਦ ਹੁਣ ਜਾਵਾਂਗੇ ਹਵਾ ਮਹਿਲ ਤੇ ਉਹ ਤੋਂ ਬਾਅਦ ਫਿਰ ਜੰਤਰ ਮੰਤਰ, ਲਾਸਟ ਦੇ ਵਿੱਚ ਆਮੇਰ ਫੋਰਟ ਜਿਹੜਾ ਹੈਗਾ ਉਹਨੂੰ ਵਿਜ਼ਿਟ ਕਰਾਂਗੇ। ਫਿਲਹਾਲ ਹੁਣ ਇੱਥੋਂ ਬਾਹਰ ਨਿਕਲਦੇ ਹਾਂ। ਚਲੋ ਜੀ, ਹੁਣ ਚੱਲਦੇ ਹਾਂ ਹਵਾ ਮਹਿਲ ਵੱਲ। ਇਹ ਐਗਜ਼ਿਟ ਪੁਆਇੰਟ ਸੀ ਜ਼ੂ ਦਾ।